ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਸਿਮਰਨ ਕੇਂਦਰ ਟਰਸਟ ਕੋਟਲਾ ਅਜਨੇਰ ਤੋਂ ਯਾਤਰਾ ਲਈ ਜਥਾ ਲੈ ਕੇ ਚੱਲੇ ਹਾਂ। ਸੰਗਤਾਂ ਪਹੁੰਚ ਗਈਆਂ ਨੇ ਗੁਰੂ ਘਰ ਤੇ ਇੱਥੋਂ ਸਾਡੀ ਰਵਾਨਗੀ ਹੈ। ਜ਼ੀਰਕਪੁਰ ਸਾਈਡ ਦੇ ਗੁਰੂ ਘਰਾਂ ਦੇ ਦਰਸ਼ਨ ਕਰਨੇ ਨੇ। ਉਸ ਤੋਂ ਬਾਅਦ ਅੰਬਾਲੇ ਵੱਲ ਵੀ ਜਾਣਾ ਹੈ ਤੇ ਹੋ ਸਕਦਾ ਹਰਿਆਣੇ ਦੇ ਵੀ ਕੁਝ ਗੁਰੂ ਧਾਮ ਦਰਸ਼ਨ ਕਰੀਏ, ਇਤਿਹਾਸਕ ਗੁਰੂ ਧਾਮਾਂ ਦਾ। ਤੇ ਹੁਣ ਅਸੀਂ ਇੱਥੋਂ ਬਸ ਰਵਾਨਗੀ ਹੈ ਸਾਡੀ, ਸੰਗਤਾਂ ਇਕੱਠੀਆਂ ਹੋ ਰਹੀਆਂ ਨੇ। ਅਸੀਂ ਹੁਣ ਗੱਡੀ ਦੇ ਵਿੱਚੋਂ ਹੀ ਸ਼ੁਰੂਆਤ ਕੀਤੀ ਹੈ ਵੀਡੀਓ ਦੀ। ਗੁਰੂ ਘਰ 'ਚ ਆਸਾ ਦੀ ਵਾਰ ਦਾ ਕੀਰਤਨ ਚੱਲ ਰਿਹਾ ਹੈ, ਸਟੂਡੈਂਟ ਕੀਰਤਨ ਕਰਦੇ ਨੇ। ਵਿਕਾਸ ਤੇ ਜੈਦ ਦਾ ਅੱਜ ਸਕੂਲ ਤਾਂ ਨਹੀਂ ਸੀਗਾ?
ਹਾਂਜੀ।
ਸਕੂਲ ਆ ਉਹਨਾਂ ਦਾ, ਹਾਂ, ਨਹੀਂ ਤਾਂ ਬੱਚਿਆਂ ਨੇ ਵੀ ਜਾਣਾ ਸੀ, ਸਟੂਡੈਂਟਾਂ ਨੇ ਆਪਣਿਆਂ ਨੇ, ਪਰ ਅੱਜ ਵੱਡੀ ਉਮਰ ਦੀਆਂ ਸੰਗਤਾਂ ਹੀ ਚੱਲੀਆਂ ਨੇ ਬਹੁਤੀਆਂ। ਤੇ ਚਲੋ ਮਿਲਦੇ ਹਾਂ, ਦੇਖਦੇ ਹਾਂ ਪਹਿਲਾ ਗੁਰੂ ਧਾਮ ਸਥਾਨ ਯਾਤਰਾ ਦਾ ਕਿਹੜਾ ਬਣਦਾ ਏ। ਆਓ ਜੀ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 6:30 ਵਜੇ ਸਾਡੀ ਯਾਤਰਾ ਆਰੰਭ ਹੋਈ ਹੈ ਜੀ ਕੋਟਲਾ ਅਜਨੇਰ ਗੁਰਦੁਆਰਾ ਸਿਮਰਨ ਕੇਂਦਰ ਤੋਂ। ਹੁਣ ਅਸੀਂ ਲਲਹੇੜੀ ਰਾਜ ਪੰਪ ਤੇ ਗੱਡੀਆਂ 'ਚ ਤੇਲ ਪਵਾ ਰਹੇ ਹਾਂ। ਸਾਰੀਆਂ ਗੱਡੀਆਂ ਸਾਡੇ ਨਾਲ ਹੀ ਖੜੀਆਂ ਨੇ, ਇੱਕ ਦੋ ਕੁ ਅੱਗੇ ਨਿਕਲ ਗਈਆਂ। ਕੋਟਲਾ ਅਜਨੇਰ ਤੋਂ ਟੋਟਲ 6 ਜਾਂ 7 ਗੱਡੀਆਂ ਚੱਲੀਆਂ ਨੇ। ਬਾਕੀ ਸਾਨੂੰ ਸੰਗਤਾਂ ਨੇ ਮੋਹਾਲੀ ਤੋਂ ਵੀ ਮਿਲਣਾ ਹੈ, ਲਾਂਡਰਾਂ ਤੋਂ ਵੀ ਮਿਲਣਾ ਹੈ। ਫਿਰ ਸਾਡਾ ਸਾਰਾ ਜਥਾ ਗੁਰੂ ਧਾਮ ਦਰਸ਼ਨਾਂ ਲਈ ਰੁਕੇਗਾ। ਪੰਪ ਦੇਖ ਲਓ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਖੇਪ ਇਤਿਹਾਸ ਗੁਰਦੁਆਰਾ ਸ਼੍ਰੀ ਨਾਭਾ ਸਾਹਿਬ, ਪਾਤਸ਼ਾਹੀ 9ਵੀਂ ਤੇ 10ਵੀਂ। ਜਿਸ ਵਕਤ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਵਿੱਚ ਬਿਕਰਮੀ ਸੰਮਤ 11 ਨਵੰਬਰ 1675 ਨੂੰ ਸ਼ਹੀਦ ਕੀਤਾ ਗਿਆ, ਤਾਂ ਅਕਾਲ ਪੁਰਖ ਅਨੁਸਾਰ ਤੇਗ ਹਨੇਰੀ ਤੂਫਾਨ ਚੱਲਿਆ, ਜਿਸ ਦਾ ਲਾਭ ਲੈ ਕੇ ਭਾਈ ਜੈਤਾ ਜੀ ਨੇ ਸਤਿਗੁਰਾਂ ਦਾ ਸੀਸ ਸੰਭਾਲਿਆ ਅਤੇ ਅਨੰਦਪੁਰ ਸਾਹਿਬ ਵਿਖੇ ਸੀਸ ਪਹੁੰਚਾਉਣ ਦੀ ਲੱਗੀ ਸੇਵਾ ਨੂੰ ਨਿਭਾਉਣ ਲਈ ਚਾਲੇ ਪਾ ਦਿੱਤੇ। ਦਿੱਲੀ ਤੋਂ ਪੈਦਲ ਚਲਦੇ ਚਲਦੇ 12 ਮੱਘਰ ਨੂੰ ਭਾਈ ਜੈਤਾ ਜੀ ਇਸ ਇਲਾਕੇ ਵਿੱਚ ਪਹੁੰਚੇ। ਇਸ ਜਗ੍ਹਾ ਬਹੁਤ ਵੱਡਾ ਜੰਗਲ ਸੀ ਅਤੇ ਸਾਰਾ ਇਲਾਕਾ ਮੁਸਲਮਾਨਾਂ ਦਾ ਹੁੰਦਾ ਸੀ, ਕਿਉਂਕਿ ਸਾਹਿਬਾਂ ਦੇ ਸੀਸ ਦਾ ਸਤਿਕਾਰ ਬਹੁਤ ਜ਼ਰੂਰੀ ਸੀ। ਸ਼ਾਮ ਹੁੰਦਿਆਂ ਹੀ ਭਾਈ ਜੈਤਾ ਜੀ ਰਾਤ ਨੂੰ ਵਿਸ਼ਰਾਮ ਕਰਨ ਲਈ ਜੰਗਲ ਵੱਲ ਨੂੰ ਵਧੇ। ਸੰਘਣੇ ਜੰਗਲ ਵਿੱਚ ਭਾਈ ਜੈਤਾ ਜੀ ਨੂੰ ਇੱਕ ਕੁਟੀਆ ਦਿਖਾਈ ਦਿੱਤੀ, ਜੋ ਕਿ ਦਰਗਾਹੀ ਸ਼ਾਹ ਫਕੀਰ ਦੀ ਸੀ।
ਜੋ ਗੁਰੂ ਘਰ ਦਾ ਸ਼ਰਧਾਲੂ ਸੀ। ਗੁਰਸਿੱਖ ਨੂੰ ਪਛਾਣਨ ਪਿੱਛੋਂ ਉਹਨਾਂ ਨੇ ਭਾਈ ਜੈਤਾ ਜੀ ਪਾਸੋਂ ਰਾਤ ਸਮੇਂ ਜੰਗਲ ਵਿੱਚ ਆਉਣ ਦਾ ਕਾਰਨ ਪੁੱਛਿਆ ਤਾਂ ਭਾਈ ਜੈਤਾ ਜੀ ਨੇ ਬੇਨਤੀ ਕੀਤੀ ਕਿ ਮੇਰੇ ਪਾਸ ਸਤਿਗੁਰਾਂ ਦਾ ਸੀਸ ਹੈ, ਜਿਨ੍ਹਾਂ ਨੂੰ ਦਿੱਲੀ ਵਿਖੇ ਸ਼ਹੀਦ ਕਰ ਦਿੱਤਾ ਹੈ।
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਧਿਆਨ ਕਰੋ ਖਾਲਸਾ ਜੀ।
ਮੇਰੀ ਸੇਵਾ ਇਸ ਸੀਸ ਨੂੰ ਅਨੰਦਪੁਰ ਸਾਹਿਬ ਪਹੁੰਚਾਉਣ ਦੀ ਲੱਗੀ ਹੋਈ ਹੈ।
ਬੋਲੋ ਜੀ।
ਇਹ ਜਾਣ ਕੇ ਪੀਰ ਜੀ ਦੇ ਨੈਣ ਭਰ ਆਏ ਅਤੇ ਉਹਨਾਂ ਨੇ ਬੜੇ ਸਤਿਕਾਰ ਨਾਲ ਬੇਨਤੀ ਕੀਤੀ ਕਿ ਤੁਸੀਂ ਪੈਦਲ ਚੱਲਣ ਕਾਰਨ ਬਹੁਤ ਥੱਕ ਚੁੱਕੇ ਹੋਵੋਗੇ, ਪੈਂਡਾ ਬਹੁਤ ਲੰਬਾ ਹੈ, ਤੁਸੀਂ ਸੀਸ ਸਾਹਿਬ ਮੈਨੂੰ ਦੇ ਦਿਓ ਅਤੇ ਤੁਸੀਂ ਇਸ਼ਨਾਨ ਕਰਕੇ ਪ੍ਰਸ਼ਾਦਾ ਆਦਿਕ ਛਕ ਕੇ ਆਰਾਮ ਕਰੋ।
ਪੰਜਾਂ ਪਿਆਰਿਆਂ, ਦੋਵਾਂ ਸਾਹਿਬਜ਼ਾਦਿਆਂ, 40 ਮੁਕਤੀਆਂ, ਦਸਾਂ ਪੱਤੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਬਹਾਦਰ ਸਿੰਘ ਕੁਰਬਾਨੀ ਕੀਤਾ, ਤਿਨਾਂ ਪਿਆਰਿਆਂ ਦੇ ਪਿਆਰਿਆਂ ਨੂੰ ਦਾ ਧਿਆਨ ਕਰੋ ਖਾਲਸਾ ਜੀ।
ਸੀਸ ਦੀ ਰਾਖੀ ਮੈਂ ਆਪ ਕਰਕੇ ਮੇਰੇ ਕਰਾਂਗਾ।
ਬੋਲੋ ਜੀ।
ਮੇਰੇ ਧੰਨ ਭਾਗ ਹਨ ਜਿਸ ਦੀ ਕੁਟੀਆ ਵਿੱਚ ਗੁਰੂ ਜੀ ਦਾ ਸੀਸ ਪਹੁੰਚਿਆ ਹੈ।
ਜਿਨ੍ਹਾਂ ਰਾਖੀਆਂ ਪਾਵਨ ਕੀਤੇ ਬੰਦ ਬੰਦ ਛੁਡਾਈ, ਬਚਨ ਨੂੰ ਅੰਤਰ ਪੜੇ ਪਾਣਾ ਵਾਲਿਆ ਨਾਮ ਸਰਵਾਈ ਗੁਰਦੁਆਰਿਆਂ ਵਿੱਚ ਬੋਲ ਕੁਰਬਾਨੀ ਦਿੱਤੀ, ਧਰਮ ਵਾਲੇ ਕੀਤੀ, ਪ੍ਰਵਾਸੀ ਬਾਬਾ ਜੀ, ਤਿਨਾਂ ਦੀ ਕਮਾਈ ਦਾ ਧਿਆਨ ਕਰੋ ਖਾਲਸਾ ਜੀ।
ਭਾਈ ਜੈਤਾ ਜੀ ਨੇ ਇਸ ਤਰ੍ਹਾਂ ਇਸ਼ਨਾਨ ਕਰਕੇ ਪ੍ਰਸ਼ਾਦਾ ਛਕ ਆਰਾਮ ਕੀਤਾ। ਪੀਰ ਜੀ ਨੇ ਮਿੱਟੀ ਦਾ ਉੱਚਾ ਥੜਾ ਬਣਾ ਕੇ ਸਤਿਗੁਰਾਂ ਬੜੇ ਸਤਿਕਾਰ ਸਹਿਤ ਗੁਰੂ ਜੀ ਦਾ ਸੀਸ ਉੱਪਰ ਰੱਖਿਆ ਅਤੇ ਸਾਰੀ ਰਾਤ ਗੁਰੂ ਜੀ ਦੇ ਸੀਸ ਦੇ ਦਰਸ਼ਨ ਕਰਕੇ ਰੱਬੀ ਰੰਗ ਵਿੱਚ ਰਤਿਆ ਰਿਹਾ।
ਬੋਲੋ ਜੀ।
ਅੰਮ੍ਰਿਤ ਵੇਲਾ ਹੋਣ ਤੇ ਭਾਈ ਜੈਤਾ ਜੀ ਉੱਠੇ ਤੇ ਇਸ਼ਨਾਨ ਪਾਣੀ ਕਰਨ ਉਪਰੰਤ ਪੀਰ ਜੀ ਪਾਸੋਂ ਸੀਸ ਲਿਆ।
ਪੰਜਾਂ ਖੰਡਿਆਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰੋ ਖਾਲਸਾ ਜੀ। ਬੋਲੋ ਜੀ।
ਅਨੰਦਪੁਰ ਸਾਹਿਬ ਨੂੰ ਚਾਲੇ ਪਾਉਣ ਲੱਗੇ ਤਾਂ ਪੀਰ ਜੀ ਦੇ ਨੈਣ ਭਰ ਆਏ ਅਤੇ ਭਾਈ ਜੈਤਾ ਜੀ ਪਾਸ ਬੇਨਤੀ ਕੀਤੀ ਕਿ ਮੇਰਾ ਸਰੀਰ ਬਹੁਤ ਕਮਜ਼ੋਰ ਤੇ ਬਿਰਧ ਹੋ ਚੁੱਕਾ ਹੈ, ਇਸ ਵੇਲੇ 240 ਸਾਲ ਆਯੂ ਹੋ ਚੁੱਕੀ ਹੈ।
ਕ੍ਰਿਸ਼ਨ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਨਕ ਸਾਹਿਬ ਤੇ ਪਾਵਨ ਵਾਹਿਗੁਰੂ ਹੋ ਜਾਵਾਂ ਖਾਲਸਾ ਜੀ।
ਗੁਰੂ ਜੀ ਦੇ ਦਰਸ਼ਨਾਂ ਲਈ ਨਹੀਂ ਜਾ ਸਕਦਾ, ਪਰ ਦਰਸ਼ਨਾਂ ਦੀ ਪਿਆਸ ਮਨ ਨੂੰ ਬਹੁਤ ਲੱਗੀ ਹੈ।
ਸੰਗਤਾਂ ਨੂੰ ਸੰਗਤ ਪਿਆਰੀ ਆਪ ਫਤਿਹ।
ਗੁਰੂ ਜੀ ਜੇਕਰ ਆਪਣੇ ਸ਼ਰਧਾਲੂਆਂ ਨੂੰ ਪਿਆਰ ਕਰਦੇ ਹਨ ਤਾਂ ਉਹ ਆਪ ਆ ਕੇ ਸੇਵਕ ਨੂੰ ਦਰਸ਼ਨ ਦੇਣ।
ਗੁਰਸਿੱਖੀ ਸਾਹਿਬ ਕਮੇਟੀ ਜੀ ਕੀ ਸੰਤੀ ਸਹਾਇ ਖਾਲਸਾ ਜੀ ਬੋਲ ਬਾਲੋ।
ਭਾਈ ਜੈਤਾ ਜੀ ਦਾ ਅਨੰਦਪੁਰ ਸਾਹਿਬ ਪਹੁੰਚਣ ਤੇ ਗੁਰੂ ਗੋਬਿੰਦ ਸਿੰਘ ਜੀ ਭਾਈ ਜੈਤਾ ਜੀ ਦੀ ਬਹਾਦਰੀ ਤੇ ਖੁਸ਼ ਹੋਏ ਤੇ ਉਹਨਾਂ ਨੂੰ ਛਾਤੀ ਨਾਲ ਲਾ ਕੇ ਰੰਗਰੇਟਾ ਗੁਰੂ ਕਾ ਬੇਟਾ ਨਾਮ ਦਿੱਤਾ ਤੇ ਉਹਨਾਂ ਦਾ ਨਾਮ ਭਾਈ ਜੀਵਨ ਸਿੰਘ ਰੱਖਿਆ।
ਬੋਲੋ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸੋਹਾ ਦਾਨ, ਖਾਲਸਾ ਦਾ ਨਾਮ ਦਾਨ, ਦਾਨ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੀ ਦਰਸ਼ਨ ਇਸ਼ਨਾਨ ਲਈ ਤੁਮੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ।
ਗੁਰੂ ਜੀ ਨੇ ਭਾਈ ਜੈਤਾ ਜੀ ਪਾਸੋਂ ਸਾਰੇ ਰਸਤੇ ਵਿੱਚ ਮੁਸ਼ਕਿਲਾਂ ਬਾਰੇ ਪੁੱਛਿਆ। ਸਾਰੇ ਰਸਤੇ ਦਾ ਜ਼ਿਕਰ ਕਰਦਿਆਂ ਭਾਈ ਜੈਤਾ ਜੀ ਨੇ ਇਸ ਜਗ੍ਹਾ ਤੇ ਪੀਰ ਹੋਣ ਬਾਰੇ ਦੱਸਿਆ ਅਤੇ ਉਹਨਾਂ ਵੱਲੋਂ ਕੀਤੀ ਮਦਦ ਅਤੇ ਉਹਨਾਂ ਦੇ ਸੁਨੇਹੇ ਬਾਰੇ ਵੀ ਦੱਸਿਆ।
ਬੋਲੋ ਜੀ। ਆਪ ਜੀ ਦੇ ਸਿੱਖਾਂ ਵਹਿਮਾਂ ਨੂੰ ਮਾਫ ਸੀ ਮੱਤ ਪੰਥ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਹੋਏ।
ਗੁਰੂ ਜੀ ਨੇ ਕਿਹਾ ਕਿ ਕਦੇ ਨੇੜੇ ਪੜਾਅ ਹੋਇਆ ਤਾਂ ਯਾਦ ਕਰਵਾਉਣਾ। ਸਤਿਗੁਰੂ ਮਹਾਰਾਜ ਜੀ ਨਾਹਨ ਦੇ ਰਾਜੇ ਮੇਦਨੀ ਪ੍ਰਕਾਸ਼ ਦੇ ਪ੍ਰੇਮ ਕਾਰਨ ਜਦ ਪਾਉਂਟਾ ਸਾਹਿਬ ਆਬਾਦ ਕੀਤਾ, ਭੰਗਾਣੀ ਦੀ ਜੰਗ ਜਿੱਤ ਕੇ ਵਾਪਸੀ ਨਾਢਾ ਸਾਹਿਬ ਆਏ ਅਤੇ ਨਾਢਾ ਸਾਹਿਬ ਦੇ ਨੇੜੇ ਪਿੰਡ ਢਕੋਲੀ ਕੋਲ ਆਏ ਤਾਂ ਗੁਰੂ ਜੀ ਨੇ ਪਾਣੀ ਦੀ ਇੱਛਾ ਪ੍ਰਗਟ ਕੀਤੀ।
ਅਕਾਲ ਪੁਰਖ ਆਪਣੇ ਪੁਰਖ ਦੀ ਸਦਾ ਸਹਾਈ ਦਾਤਾਰ ਜੀ। ਸ੍ਰੀ ਨਨਕਾਣਾ ਸਾਹਿਬ ਸਰੂਪ ਗੁਰਦੁਆਰੇ ਮੁਰਦਾ ਮੱਧ ਜਨਮ ਤੋਂ ਵਿਛੋੜਿਆ ਗਿਆ ਹੈ, ਜਿਨ੍ਹਾਂ ਦੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੇ ਸਤਿਗੁਰੂ ਨਿਮਾਣਿਆਂ ਦੀ ਮਮਤਾ ਤਾਣਿਆਂ ਦੇ ਦਾਨ ਸਤਿਗੁਰੂ ਮੈਂ ਔਡੀਆਂ ਦੇ ਔ ਦਰਿਆਵੀਆਂ ਦੇ ਆਸਰੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹ ਆਪ ਜੀ ਦੇ ਸੰਤੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਾਤਸ਼ਾਹ ਜੀ ਦੇ ਚਰਨ ਛੋਹ ਸਥਾਨ ਗੁਰਦੁਆਰਾ ਸ੍ਰੀ ਨਾਭਾ ਸਾਹਿਬ ਜੀ।
ਤਾਂ ਸੇਵਕ ਨੇ ਕਿਹਾ ਕਿ ਸਾਰੀ ਜ਼ਮੀਨ ਵਿੱਚ ਪੱਥਰ ਹੋਣ ਕਾਰਨ ਪਾਣੀ ਦੀ ਬਹੁਤ ਦਿੱਕਤ ਹੈ, ਨੇੜੇ ਤੇੜੇ ਪਾਣੀ ਨਹੀਂ ਮਿਲਦਾ। ਸਤਿਗੁਰੂ ਜੀ ਨੇ ਅੰਤਰ ਧਿਆਨ ਹੋ ਕੇ ਧਰਤੀ ਵਿੱਚ ਆਪਣਾ ਬਰਛਾ ਗੱਡਿਆ, ਨਿਰਮਲ ਜਲ ਵਗ ਵਗ ਤੁਰਿਆ ਤੇ ਜੋ ਕਿ ਇੱਥੋਂ 6 ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਬੌਲੀ ਸਾਹਿਬ ਦੇ ਨਾਮ ਨਾਲ ਮਸ਼ਹੂਰ ਹੈ। 84 ਪੌੜੀਆਂ ਵਾਲੀ ਬੌਲੀ ਬਣੀ ਹੋਈ ਹੈ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਅਕਾਲ ਪੁਰਖ ਪਰਮੇਸ਼ਰ ਜੀ।
ਇਸ ਸਮੇਂ ਭਾਈ ਜੈਤਾ ਜੀ ਨੇ ਯਾਦ ਕਰਵਾਇਆ ਕਿ ਇਸੇ ਇਲਾਕੇ ਵਿੱਚ ਪੀਰ ਦਰਗਾਹੀ ਸ਼ਾਹ ਫਕੀਰ ਰਹਿੰਦਾ ਹੈ, ਜੋ ਕਿ ਆਪ ਜੀ ਦੇ ਦਰਸ਼ਨ ਕਰਨੇ ਚਾਹੁੰਦਾ ਹੈ।
ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਹੈ ਖਾਲਸਾ ਜੀ।
ਗੁਰੂ ਜੀ ਉੱਥੋਂ ਚੱਲ ਕੇ ਲੋਹਗੜ੍ਹ ਸਾਹਿਬ ਪਹੁੰਚੇ। ਉੱਥੇ ਘੋੜੇ ਬੰਨ੍ਹ ਕੇ, ਜੋੜੇ ਉਤਾਰ ਕੇ ਨੰਗੇ ਪੈਰੀਂ ਇਸ ਜਗ੍ਹਾ ਤੇ ਸੰਗਤਾਂ ਸਮੇਤ ਪਹੁੰਚੇ।
ਮਹਾਨ ਬਖਸ਼ਿਸ਼ ਹੋਈ ਪਾਵਨ ਹਜ਼ੂਰੀ ਅੰਦਰ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਏ ਗਏ। ਸਜੇ ਦੀਵਾਨਾਂ ਅੰਦਰ ਸ੍ਰੀ ਆਸਾ ਜੀ ਕੀ ਵਾਰ ਦੇ ਕੀਰਤਨ ਉਪਰੰਤ ਮੁੱਖ ਦੀ ਕਥਾ ਵੀ ਵਿਚਾਰ ਹੋਈ।
ਪੀਰ ਜੀ ਨੂੰ ਮਿਲੇ ਤੇ ਇਹਨਾਂ ਦੀ ਇੱਛਾ ਬਾਰੇ ਪਿਆਨਾ। ਪੀਰ ਜੀ ਨੇ ਕਿਹਾ ਕਿ ਮੁਕਤੀ ਬਖਸ਼ੋ।
ਅਨੰਤ ਐਟਮੀਆਂ ਛੇ ਪੌੜੀਆਂ ਦੀ ਗਾਇਨ ਹੋਈ। ਪਾਤਸ਼ਾਹ ਜੀ ਸਮੁੱਚੀਆਂ ਸੇਵਾਵਾਂ ਨਿਭਾਉਂਦਿਆਂ ਹੋਈਆਂ ਬੇਅੰਤ ਭੁੱਲਾਂ ਦੇ ਖਿਮਾ ਬਖਸ਼ਿਸ਼ਾਂ ਦੀ ਦਾਨ ਸਮਾਪਤ ਸੇਵਾ ਸਹਿਤ ਪੜ੍ਹੀ ਚੰਗੀ ਗੁਰਬਾਣੀ ਦਾ।
ਗੁਰੂ ਜੀ ਨੇ 40 ਦਿਨ ਹੋਰ ਸਿਮਰਨ ਬੰਦਗੀ ਕਰਨ ਲਈ ਕਿਹਾ ਤੇ 40 ਦਿਨਾਂ ਪਿੱਛੋਂ ਪਰਲੋਕ ਪਿਆਨਾ ਕਰਕੇ ਸੱਚਖੰਡ ਵਿੱਚ ਨਿਵਾਸ ਹੋਣ ਦਾ ਵਰ ਦਿੱਤਾ।
ਭਾਵ
21 ਤੋਂ 22 ਅੱਸੂ ਬਿਕਰਮੀ ਦੀ ਰਾਤ ਨੂੰ ਗੁਰੂ ਜੀ ਇੱਥੇ ਠਹਿਰੇ ਤੇ ਪੀਰ ਜੀ ਤੇ ਭਾਈ ਜੈਤਾ ਜੀ ਤੋਂ ਜਿੱਥੇ ਨੌਵੇਂ ਗੁਰੂ ਅਸੀਸ ਰੱਖਿਆ ਸੀ, ਉਸ ਜਗ੍ਹਾ ਬਾਰੇ ਪੁੱਛਿਆ ਅਤੇ ਉਸ ਜਗ੍ਹਾ ਸਤਿਕਾਰ ਸਹਿਤ ਪੂਜਨ ਕੀਤਾ, ਜਿਸ ਜਗ੍ਹਾ ਪਰ ਹੁਣ ਸੁੰਦਰ ਹਰਿਮੰਦਰ ਸਾਹਿਬ ਬਣਿਆ ਹੋਇਆ ਹੈ। ਇਹ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਸਥਾਨ ਹੈ। ਇਸ ਸਥਾਨ ਤੋਂ ਬਾਬਾ ਬੰਦਾ ਸਿੰਘ ਜੀ ਨੇ ਸਰਹੰਦ ਦੇ ਸੂਬੇ ਨੂੰ ਚਿੱਠੀ ਲਿਖੀ ਸੀ ਕਿ ਸਾਵਧਾਨ ਹੋ ਜਾ, ਜੋ ਤੂੰ ਜ਼ੁਲਮ ਕੀਤੇ ਹਨ ਉਹਨਾਂ ਦਾ ਬਦਲਾ ਖਾਲਸਾ ਲਵੇਗਾ। ਇਸ ਕਾਰਨ ਇਹ ਸਥਾਨ ਚਾਰ ਪ੍ਰਸਿੱਧ ਸਾਖੀਆਂ ਨਾਲ ਜੁੜਿਆ ਹੋਇਆ ਹੈ। ਇਸ ਸਥਾਨ ਤੋਂ ਹਮੇਸ਼ਾ ਸ਼੍ਰੀ ਅਖੰਡ ਪਾਠਾਂ ਦੇ ਪ੍ਰਵਾਹ ਚੱਲਦੇ ਹਨ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਨ ਪਰਸੈ ਮੁਖੈ, ਜਨਮ ਮਰਨ ਦੁਖ ਜਾਏ। ਜਿਸ ਪਾਸ ਬੈਠਿਆ ਸੋ ਸਭਨਾ ਦਾ ਵੇਸਾਹੂ। ਸਤਿਨਾਮ।
ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼੍ਰੀ ਪੰਜੋਖਰਾ ਸਾਹਿਬ, ਪਾਤਸ਼ਾਹੀ ਅੱਠਵੀਂ, ਅੰਬਾਲਾ। ਇਸ ਸਥਾਨ ਨੂੰ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਹੈ। ਗੁਰੂ ਸਾਹਿਬ ਜੀ ਦਿੱਲੀ ਜਾਂਦੇ ਸਮੇਂ ਬਿਕਰਮੀ 1720 ਮਾਘ ਸੁਦੀ 7, 8, 9 ਨੂੰ ਇਸ ਸਥਾਨ ਤੇ ਆਏ ਸਨ ਅਤੇ 3 ਦਿਨ ਤੱਕ ਇੱਥੇ ਰੁਕ ਕੇ ਆਪਣੇ ਪਵਿੱਤਰ ਉਪਦੇਸ਼ਾਂ ਦੁਆਰਾ ਸੰਗਤਾਂ ਨੂੰ ਨਿਹਾਲ ਕੀਤਾ। ਸ਼੍ਰੀ ਲਾਲ ਚੰਦ ਪੰਡਿਤ ਦੇ ਪ੍ਰਸ਼ਨ ਪੁੱਛਣ ਤੇ ਗੁਰੂ ਸਾਹਿਬ ਜੀ ਨੇ ਗੂੰਗੇ ਬਹਿਰੇ ਛੱਜੂ ਧੀਵਰ ਨੂੰ ਕੋਲ ਹੀ ਬਣੇ ਪਾਣੀ ਦੀ ਛੱਪੜੀ ਵਿੱਚ, ਇੱਥੇ ਸਰੋਵਰ ਹੈ, ਇਸ਼ਨਾਨ ਕਰਵਾ ਕੇ ਕਿਰਪਾ ਦ੍ਰਿਸ਼ਟੀ ਕਰ ਸਿਰ ਦੇ ਉੱਤੇ ਛੜੀ ਰੱਖ ਕੇ ਸ਼੍ਰੀ ਮਦ ਭਗਵਦ ਗੀਤਾ ਦੇ ਅਰਥ ਕਰਵਾਏ। ਉਸੇ ਸਮੇਂ ਪੰਡਿਤ ਦਾ ਅਹੰਕਾਰ ਟੁੱਟ ਗਿਆ, ਉਹ ਗੁਰੂ ਸਾਹਿਬ ਦੇ ਚਰਨਾਂ ਵਿੱਚ ਡਿੱਗ ਗਿਆ ਅਤੇ ਸ਼ਰਧਾਲੂ ਸਿੱਖ ਬਣ ਗਿਆ। ਗੁਰੂ ਸਾਹਿਬ ਜੀ ਦੇ ਹੁਕਮ ਅਨੁਸਾਰ ਉਸਨੇ ਆਪਣਾ ਸਾਰਾ ਜੀਵਨ ਸਿੱਖੀ ਦੇ ਪ੍ਰਚਾਰ ਵਿੱਚ ਲਗਾ ਦਿੱਤਾ। ਗੁਰੂ ਸਾਹਿਬ ਜੀ ਨੇ ਰੇਤ ਦੀ ਟਿੱਬੀ ਲਗਾ ਕੇ ਉਸੇ ਸਮੇਂ ਸੋਹਣਾ ਨਿਸ਼ਾਨ ਸਾਹਿਬ ਖੜਾ ਕੀਤਾ ਅਤੇ ਇਹ ਵਰ ਦਿੱਤਾ ਕਿ ਇਸ ਸਥਾਨ ਉੱਪਰ ਆ ਕੇ ਜੋ ਵੀ ਮਨੁੱਖ ਸੱਚੇ ਮਨ ਨਾਲ ਇਸ਼ਨਾਨ ਕਰੇਗਾ, ਉਸ ਮਨੁੱਖ ਦੀ ਹਰ ਇੱਛਾ ਪੂਰੀ ਹੋਏਗੀ ਅਤੇ ਗੂੰਗੇ ਬਹਿਰੇ ਵੀ ਠੀਕ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਹਵਨ ਆਪਣਾ ਵਿਚਾਰੋ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਮੰਜੀ ਬਾਉਲੀ ਸਾਹਿਬ, ਪਾਤਸ਼ਾਹੀ ਛੇਵੀਂ ਅਤੇ ਦਸਵੀਂ। ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਅਤੇ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਬਾਉਲੀ ਸਾਹਿਬ ਅੰਬਾਲਾ ਸ਼ਹਿਰ ਦਾ ਇੱਕ ਪ੍ਰਸਿੱਧ ਸਥਾਨ ਹੈ। ਇਸ ਪਾਵਨ ਪਵਿੱਤਰ ਸਥਾਨ ਤੇ ਦੀਨ ਦੁਨੀ ਦੇ ਮਾਲਕ ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਜਾਂਦਿਆਂ ਇੱਕ ਰਾਤ ਇੱਥੇ ਪੜਾਅ ਕੀਤਾ। ਗੁਰੂ ਜੀ ਕੋਲ ਸੰਗਤਾਂ ਨੇ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ ਜੀ, ਇਸ ਸਥਾਨ ਤੇ ਪਾਣੀ ਦੀ ਬਹੁਤ ਕਿੱਲਤ ਹੈ, ਕਿਰਪਾ ਕਰਕੇ ਜਲ ਦੀ ਬਖਸ਼ਿਸ਼ ਕਰੋ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੰਗਤ ਦੀ ਬੇਨਤੀ ਪ੍ਰਵਾਨ ਕੀਤੀ। ਇਸ ਸਥਾਨ ਤੇ ਟੱਕ ਲਗਾ ਕੇ ਕਿਹਾ ਕਿ ਬਾਉਲੀ ਦੀ ਖੁਦਾਈ ਸ਼ੁਰੂ ਕਰੋ, ਜਿੱਥੇ ਹੁਣ ਬਾਉਲੀ ਸਾਹਿਬ ਮੌਜੂਦ ਹੈ। ਗੁਰੂ ਜੀ ਨੇ ਅੰਬਾਲੇ ਦੀ ਸੰਗਤ ਨੂੰ ਕਥਾ ਕੀਰਤਨ ਤੇ ਹਰੀਜਸ ਦੀ ਗੁੜ੍ਹਤੀ ਦੇ ਕੇ ਦਿੱਲੀ ਨੂੰ ਚਾਲੇ ਪਾ ਦਿੱਤੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਿੱਲੀ ਤੋਂ 52 ਕੈਦੀ ਰਾਜਿਆਂ ਨੂੰ ਛੁਡਵਾਉਣ ਲਈ ਗਵਾਲੀਅਰ ਦੇ ਕਿਲ੍ਹੇ ਅੰਦਰ ਚਲੇ ਗਏ ਤੇ ਉੱਥੇ ਸਾਰੇ ਕੈਦੀ ਰਾਜਿਆਂ ਨੂੰ ਭਜਨ ਬੰਦਗੀ ਦਾ ਉਪਦੇਸ਼ ਦ੍ਰਿੜ ਕਰਵਾਇਆ। ਸੰਨ 1612 ਈਸਵੀ ਨੂੰ ਸਤਿਗੁਰੂ ਜੀ 52 ਕੈਦੀ ਰਾਜਿਆਂ ਨੂੰ ਰਿਹਾ ਕਰਵਾ ਕੇ ਦਿੱਲੀ ਪਹੁੰਚੇ ਅਤੇ ਉੱਥੋਂ ਪੰਜਾਬ ਦੀ ਧਰਤੀ ਨੂੰ ਚਾਲੇ ਪਾ ਦਿੱਤੇ। ਗਵਾਲੀਅਰ ਤੋਂ ਵਾਪਸ ਆਉਂਦੇ ਹੋਏ ਅੰਬਾਲੇ ਦੀ ਧਰਤੀ ਨੂੰ ਫਿਰ ਆਪਣੇ ਚਰਨਾਂ ਕਮਲਾਂ ਨਾਲ ਪਵਿੱਤਰ ਕੀਤਾ। ਤਦ ਤੱਕ ਸ਼੍ਰੀ ਬਾਉਲੀ ਸਾਹਿਬ ਤਿਆਰ ਹੋ ਚੁੱਕੇ ਸਨ। ਸ਼੍ਰੀ ਬਾਉਲੀ ਸਾਹਿਬ ਨੂੰ ਵਰ ਦਿੱਤਾ, ਜੋ ਪ੍ਰਾਣੀ ਇਸ ਪਾਵਨ ਜਲ ਨੂੰ ਛਕੇਗਾ, ਇਸ਼ਨਾਨ ਕਰੇਗਾ, ਉਸਦੇ ਸਾਰੇ ਰੋਗ ਨਿਵਰਤ ਹੋ ਜਾਣਗੇ ਅਤੇ ਮਨੋਕਾਮਨਾਵਾਂ ਪੂਰਨ ਹੋਣਗੀਆਂ। ਇਸ ਬਾਉਲੀ ਸਾਹਿਬ ਦੇ ਪ੍ਰਗਟ ਹੋਣ ਕਰਕੇ ਇਸ ਸਥਾਨ ਦਾ ਨਾਮ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਬਾਉਲੀ ਸਾਹਿਬ ਹੈ ਜੀ। ਸਤਿਗੁਰੂ ਜੀ ਇੱਥੋਂ ਚੱਲ ਕੇ ਜਦੋਂ ਸ਼੍ਰੀ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚੇ ਤਾਂ ਉੱਥੋਂ ਦੇ ਗੁਰਸਿੱਖ ਸੰਗਤਾਂ ਨੇ ਗੁਰੂ ਦੇ ਵਾਪਸ ਆਉਣ ਦੀ ਖੁਸ਼ੀ ਵਿੱਚ ਦੀਪਮਾਲਾ ਕੀਤੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਆਪਣੇ ਨਾਨਕੇ ਪਿੰਡ ਸ਼੍ਰੀ ਲਖਨੌਰ ਸਾਹਿਬ ਵਿੱਚ ਰਹਿੰਦੇ ਸਮੇਂ ਸ਼ਿਕਾਰ ਦੇ ਬਹਾਨੇ ਬੇਅੰਤ ਜੀਵਾਂ ਨੂੰ ਤਾਰਦੇ ਅਤੇ ਬਾਲ ਚੋਜ ਕਰਦੇ ਕਈ ਵਾਰ ਇਸ ਸਥਾਨ ਤੇ ਚਰਨ ਪਾ ਕੇ ਧਰਤੀ ਨੂੰ ਭਾਗ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਸਾਰੇ ਟਰੱਸਟ ਲਿਖੇ ਹੋਏ ਨੇ, ਮੁਹੱਲਾ ਘੁਮਾਰਾਂ ਵਾਲਾ। ਇਹ ਤਾਂ ਫੋਟੋ ਖਿੱਚ ਲਓ।
ਬਹੁੜ ਜੋਨ ਨ ਪਾਵਾ, ਬਿਨਵੰਤ ਨਾਨਕ ਗੁਰ ਸਰਣ ਤਰੀਐ।
ਤੇ ਭਾਈ ਜੈਤਾ ਜੀ ਦੇ ਇੱਥੋਂ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾਉਣ ਤੋਂ ਬਾਅਦ ਸਾਰੀ ਉਮਰ ਇਸ ਪਵਿੱਤਰ ਸਥਾਨ ਤੇ ਧੂਪ ਬੱਤੀ ਕੀਤੀ। ਅੱਜ ਵੀ ਇਸ ਪਾਵਨ ਸਥਾਨ ਤੇ ਹਜ਼ਾਰਾਂ ਸ਼ਰਧਾਲੂ ਨਤਮਸਤਕ ਹੋ ਕੇ ਆਪਣਾ ਜੀਵਨ ਸਫਲਾ ਕਰਦੇ ਹਨ। ਵੀ ਇੱਥੇ ਵੀ ਰਾਮਦੇਵਾ ਜੀ ਸੀਗੇ?
ਉਹ ਦੇਵਾ ਰਾਮ ਸੀਗੇ।
ਹਾਂ।
ਉਰੇ ਇਹਨਾਂ ਨੇ ਰਾਮਦੇਵਾ ਨਾਮ ਦਿੱਤਾ ਹੈ ਅੰਬਾਲੇ ਵਾਲੇ, ਉਹ ਤਰਾਵੜੀ ਵਾਲੇ ਹੈ।
ਪਹਿਲਾਂ ਗੁਰਦੁਆਰਾ ਸਤ ਸੰਗਤ ਸਾਹਿਬ ਤੇ ਵੀ ਰੁਕੇ ਨੇ।
ਓਕੇ।
ਭਾਈ ਜੈਤਾ। ਸ਼ਸਤਰ ਕਿੰਨੇ ਸਜਾਏ ਹੋਏ।
ਹਾਂ।
ਨਾਲ ਨਹੀਂ ਲੜ ਸਕਦੀਆਂ। ਗੁਰੂ ਜੀ ਨੇ ਦੂਜੀ ਵਾਰੀ ਵੀ ਇਸੇ ਤਰ੍ਹਾਂ ਕਿਹਾ। ਪੀਰ ਨੇ ਗੁੱਸੇ ਵਿੱਚ ਆ ਕੇ ਕਿਹਾ, ਕੱਢੋ ਚਿੜੀਆਂ ਕਿੱਥੇ ਹਨ? ਗੁਰੂ ਜੀ ਦੇ ਸਾਹਮਣੇ ਇਸ ਇਤਿਹਾਸਕ ਦਰਖਤ ਤੇ ਕੇਵਲ ਦੋ ਚਿੜੀਆਂ ਬੈਠੀਆਂ ਸਨ। ਇਸ ਪਵਿੱਤਰ ਸਥਾਨ ਤੇ ਗੁਰੂ ਜੀ ਨੇ ਖੜੇ ਹੋ ਕੇ ਰੂਹਾਨੀ ਅਤੇ ਜਿਸਮਾਨੀ ਸ਼ਕਤੀ ਦਾ ਵਰਦਾਨ ਦੇ ਕੇ ਚਿੜੀਆਂ ਨੂੰ ਹੁਕਮ ਦਿੱਤਾ ਕਿ ਬਾਜ ਨਾਲ ਲੜੋ। ਬਸ ਹੁਕਮ ਹੋਇਆ, ਦੋਵੇਂ ਬਾਜ ਅਤੇ ਚਿੜੀਆਂ ਲੜਨੇ ਸ਼ੁਰੂ ਹੋ ਗਏ। ਲੜਦੇ ਲੜਦੇ ਚਿੜੀਆਂ ਨੇ ਬਾਜ਼ ਨੂੰ ਬੜਾ ਭਾਰੀ ਜ਼ਖਮੀ ਕਰ ਦਿੱਤਾ। ਗੁਰੂ ਗੋਬਿੰਦਪੁਰਾ ਸਾਹਿਬ ਵਿਖੇ ਚਿੜੀਆਂ ਨੇ ਪੀਰ ਦੇ ਬਾਜ਼ ਨੂੰ ਮਾਰ ਗਿਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਬਿੰਦਪੁਰਾ ਕਿੱਥੇ ਆ?
ਉਹ ਵੀ ਕੋਈ ਹੈਗਾ। ਜਿਸ ਨੂੰ ਦੇਖ ਕੇ ਗੁਰੂ ਜੀ ਸਤਿਗੁਰੂ ਨੇ ਖੂਹ ਵਾਲੇ ਇਸ ਇਤਿਹਾਸਕ ਸਥਾਨ ਤੇ ਖੜੇ ਹੋ ਕੇ ਇਹ ਬਚਨ ਉਚਾਰਨ ਕੀਤੇ ਅਤੇ ਖੂਹ ਦਾ ਜਲ ਵਰਤਾਉਂਦੇ ਹੋਏ ਇਹ ਵੀ ਬਚਨ ਕੀਤੇ ਕਿ ਜੋ ਵੀ ਮਾਈ ਭਾਈ ਹਰ ਪੂਰਨਮਾਸ਼ੀ ਨੂੰ ਇੱਥੇ ਇਸ਼ਨਾਨ ਕਰਕੇ ਹਾਜ਼ਰੀ ਭਰੇਗਾ, ਉਹ ਮਨ ਵਾਂਛਿਤ ਫਲ ਪ੍ਰਾਪਤ ਕਰੇਗਾ। ਸੋ ਸਾਧ ਸੰਗਤ ਜੀ, ਬੇਨਤੀ ਹੈ ਕਿ ਸਤਿਗੁਰਾਂ ਦੇ ਚਰਨ ਛੋਹ ਪ੍ਰਾਪਤ ਇਸ ਪਵਿੱਤਰ ਸਥਾਨ ਦੇ ਦਰਸ਼ਨ ਅਤੇ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਛੋਟੀ ਉਮਰ ਵਿੱਚ ਪਟਨੇ ਸਾਹਿਬ ਤੋਂ ਆਉਂਦੇ ਹੋਏ ਲਗਭਗ 6 ਮਹੀਨੇ ਰੁਕੇ ਸਨ। ਦੁਸਹਿਰੇ ਵਾਲੇ ਦਿਨ ਬਾਲ ਗੋਬਿੰਦ ਰਾਏ ਜੀ ਦੇ ਮਾਮਾ ਸ੍ਰੀ ਕਾਲ ਚੰਦ ਦੀ ਦਸਤਾਰਬੰਦੀ ਲਖਨੌਰ ਸਾਹਿਬ ਕੀਤੀ ਸੀ। ਇਸ ਪਵਿੱਤਰ ਸਥਾਨ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਨਾਨਕਾ ਘਰ ਅਤੇ ਉਹਨਾਂ ਦੀ ਪੂਜਨੀਕ ਮਾਤਾ ਗੁਜਰੀ ਜੀ ਦਾ ਪੇਕਾ ਘਰ ਹੋਣ ਦਾ ਮਾਣ ਪ੍ਰਾਪਤ ਹੈ। ਇਸ ਪਵਿੱਤਰ ਸਥਾਨ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਉਹਨਾਂ ਦੇ ਸੁਪੁੱਤਰ ਸ੍ਰੀ ਚੰਦ ਜੀ ਮਹਾਰਾਜ ਜੀ ਦੀ ਵੀ ਚਰਨ ਛੋਹ ਪ੍ਰਾਪਤ ਹੈ। ਇਸ ਸਥਾਨ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਦੀਆਂ ਪਰਾਂਤਾਂ, ਪਵਿੱਤਰ ਖੂਹ, ਬਾਉਲੀ ਸਾਹਿਬ, ਉਸ ਸਮੇਂ ਦੀਆਂ ਇਤਿਹਾਸਕ ਯਾਦਗਾਰਾਂ ਦੋ ਤੀਰ, ਜਮਦਾੜ, ਕਟਾਰ, ਪਲੰਗ ਸਾਹਿਬ, ਢਾਲ ਸੁਸ਼ੋਭਿਤ ਹਨ।
ਪਲੰਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਾਤਨ ਪਲੰਗ, ਦੋ ਪਰਾਂਤਾਂ ਤੇ ਹੁਕਮਨਾਮਾ ਤੇ ਦੋ ਤਿੰਨ ਚੀਜ਼ਾਂ ਹੋਰ ਕਿਹੜੀਆਂ ਸੀਗੀਆਂ?
ਹੁਕਮਨਾਮਾ ਸਾਹਿਬ ਉਹ ਆਹ ਲੱਗੇ ਨੇ।
ਉਹ ਤਾਂ ਕਹਿਤਾ ਬੋਲਤਾ ਹੈ। ਇਹ ਮਾਤਾ ਗੁਜਰੀ ਜੀ ਦੇ ਇਤਿਹਾਸਕ ਪਲੰਗ ਨੇ।
ਪਰਾਂਤਾਂ ਪਰਾਂਤਾਂ ਸੀਗੀਆਂ।
ਹੂੰ।
ਅੱਛਾ, ਕਿੱਥੇ ਨੇ?
ਇੱਥੇ ਨਹੀਂ ਇਹ ਦਿਖ ਰਹੀਆਂ ਹੈਗੀਆਂ। ਉਧਰ ਆਨੰਦ ਕਾਰਜ ਹੋ ਰਹੇ ਨੇ।
ਗਨੀ ਖਾਂ ਨਬੀ ਖਾਂ ਇੱਥੇ ਤੱਕ ਆ ਸੀ।
ਗਨੀ ਖਾਂ ਨਬੀ ਖਾਂ ਦੀ ਵਡਿਆਈ ਦਾ ਉਹ ਪੜ੍ਹ ਪੜ੍ਹ ਪੂਰਾ।
ਹਾਂ ਹਾਂ, ਹੁਕਮਨਾਮਾ, ਹਾਂਜੀ ਹਾਂ। ਸੰਖੇਪ ਕਰਨਾ, ਸੰਖੇਪ ਕਰ ਦੋ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਲਿਖਤ ਅਸਾਂ ਕਰ ਦਿਆ ਆਪਣੇ ਪੰਥ ਕੇ ਪਰ ਹੁਕਮਨਾਮਾ ਲਿਖ ਦਿਆ। ਜਦੋਂ ਚਮਕੌਰ ਸਾਹਿਬ ਸੇ ਨਿਕਲ ਕਰ ਮਾਛੀਵਾੜੇ ਗਨੀ ਖਾਂ ਨਬੀ ਖਾਂ ਦੇ ਬਾਗ ਵਿੱਚ ਆਕਰ ਉਤਾਰਾ ਕਰ ਦਿਆ। ਗਨੀ ਖਾਂ ਨਬੀ ਖਾਂ ਸੈਲ ਕਰਨ ਵਾਸਤੇ ਬਾਗ ਮੇਂ ਆਏ ਥੇ ਤੋ ਸਾਨੂੰ ਮਿਲ ਪਏ, ਆਪਣੇ ਘਰ ਲੈ ਗਏ। ਬਜੀਦੇ ਨੇ ਸੁਣਿਆ ਕਿ ਪਠਾਣੋ, ਤੁਸੀਂ ਸਾਡੇ ਦੀਨ ਭਾਈ ਹੋ, ਸਾਨੂੰ ਹਿੰਦੂਆਂ ਦਾ ਪੀਰ ਦੇ ਦਿਓ। ਗਨੀ ਖਾਂ ਨੇ ਮੁੜ ਲਿਖਿਆ, ਬਜੀਦਾ, ਸਾਡੇ ਘਰ ਹਿੰਦੂਆਂ ਦਾ ਪੀਰ ਹੈ ਨਹੀਂ। ਅਤੇ ਸੁੱਚਾਨੰਦ ਖੱਤਰੀ ਨੇ ਜਾ ਕਰ ਆਖਿਆ, ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਾਛੀਵਾੜੇ ਪਠਾਣਾਂ ਨੇ ਆਪਣੇ ਬਾਗ ਵਿੱਚ ਬਿਠਾਇਆ ਹੋਇਆ ਹੈ। ਬਜੀਦੇ ਨੇ ਆਕਰ ਮਾਛੀਵਾੜੇ ਘੇਰਾ ਪਾ ਦਿਆ ਔਰ ਗਨੀ ਖਾਂ ਨਬੀ ਖਾਂ ਨੇ ਸਾਨੂੰ ਉੱਚ ਕਾ ਪੀਰ ਬਣਾ ਕਰ ਸੁਰਮਈ ਬਸਤਰ।
ਹਾਂਜੀ ਹਾਂ। ਪੁਰਾਤਨ ਬਾਉਲੀ ਸਾਹਿਬ ਦੇ ਦਰਸ਼ਨ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਨਕਾ ਘਰ, ਨਾਨਕਾ ਪਿੰਡ ਸ਼੍ਰੀ ਲਖਨੌਰ ਸਾਹਿਬ। ਫਿਰ ਇਸ ਤੋਂ ਬਾਅਦ ਗੁਰੂ ਸਾਹਿਬ ਦੇ ਪਲੇਗਰਾਊਂਡ 'ਚ ਜਾਵਾਂਗੇ, ਗੇਮ ਜ਼ੋਨ 'ਚ, ਗੁਰੂ ਸਾਹਿਬ ਦੇ ਗੇਮ ਜ਼ੋਨ 'ਚ ਵੀ ਜਾਵਾਂਗੇ ਆਪਾਂ।
ਉਹ ਇੰਨੀਆਂ ਪੌੜੀਆਂ ਚੜ੍ਹਨੀਆਂ ਜਾਂਦੀਆਂ।
ਇੱਧਰ ਨੂੰ ਟਰਨ ਲੈ ਕੇ ਆ ਜਾਂਦੇ।
ਹਾਂ, ਨਾਮ ਵਿੱਚੋਂ ਕਿੱਥੋਂ ਆਉਣਗੇ?
ਹਾਂ, ਅੰਨਾ ਥੱਲੇ ਦੀ ਮੈਂ ਇੱਧਰ ਆ ਗਈ ਸੀ।
ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਨਕਾ ਘਰ ਹੈ, ਫਿਰ ਬਾਉਲੀ ਤਾਂ ਹੁੰਦੀ ਹੈ ਘਰ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਹਾਂ।